ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ Heera 855 ਤੇ। ਤੇ ਬਾਕੀ ਇੱਧਰ ਹੱਛ ਵੀਰ ਹੈ ਵਾਧੂ ਆ। ਕਿਵੇਂ ਆ ਹੱਛ ਵੀਰਾ?
ਚਲਾ ਲਈ ਆ।
ਭਾਈ, ਤੇਰੇ ਨਾਲ ਦੁੱਖ ਵੀ ਨਹੀਂ ਵੰਡਾ ਹੋਇਆ ਉਦਣ ਦੀ ਕਣਕ ਦੇ, ਮਿਲੀ ਨਹੀਂ ਹੋਇਆ।
ਸਤਿ ਸ੍ਰੀ ਅਕਾਲ ਜੀ।
ਹੁਣ ਦੂਈ ਜੰਮਿਆ ਹੀ ਕਿ ਨਹੀਂ?
ਕੁਛ ਨਹੀਂ ਪਤਾ ਹਲੇ ਕਿਆ ਬਣਨਾ।
ਨਿਕਲੀ ਨਹੀਂ ਹਜੇ। ਕਿੰਨੇ ਦਿਨ ਹੋਏ ਆ?
ਉਹ ਬਈ ਜੀ 13 ਤਰੀਕ ਨੂੰ। 13 ਉਹ ਤਾਂ ਜੰਮੇ ਹੋਣੀ। ਤੁਰੀ ਹੋਈ
ਠੀਕ ਆ, ਇੱਧਰ ਚਾਚਾ ਜੀ ਅਲਝੇ ਫਿਰੀ ਜਾਂਦੇ। ਤੂੰ ਸਾਰਾ ਦਿਨ ਇਹ ਮਸ਼ੀਨਰੀ ਵਾਲਾ ਹੀ ਰੱਖੀ ਕੰਮ। ਕਦੇ ਕਿਸੇ ਦਾ ਨਟ ਖੋਲ੍ਹਦੇ ਬੈਠਾ ਹੁੰਦਾ ਮਸ਼ੀਨ ਦਾ, ਕਦੇ ਕਦੇ ਦਾ।
ਮੈਂ ਕਿਹਾ ਕਾਹਦੇ ਆਹ ਨਟ ਗਿਰਿਆ ਹੋਇਆ।
ਉਹ ਟਾਈ ਲੌਕ ਪਾ ਦੇ।
ਨਟ ਪਾ ਦੇ ਨਟ।
ਪਾ ਦੇਣਾ ਇਹਦੇ।
ਚਲ ਨਟ ਲਿਆ ਕੇ ਪਾ ਦੇ।
ਹਾਂ।
ਹੋਰ ਚਾਚਾ ਜੀ ਕਿੱਧਰ ਘੁੰਮੇ ਆਏ?
ਉਹ ਮੰਡ ਦੇ ਅੱਗੇ ਦੇਖ ਕੇ ਆਇਆ।
ਜੰਮਿਆ ਹੀ ਕਣਕ?
ਕਣਕ ਜੰਮਿਆ ਹੀ, ਉਹ ਜੱਗੇ ਦੇ ਨਾਲ ਹੈ ਦੋ ਕਿਆਰੇ।
ਉਹ ਸੁੱਕ ਗਈ ਸੀ ਉਹ।
ਉਹ ਠੀਕ ਹੈ, ਨਿਕਲਦੀ ਹੈ ਯਾਰ, ਪਾਣੀ ਲਗਾ ਪੂਰੀ ਨਿਕਲਦੀ।
ਪਾਣੀ, ਹਾਂ, ਪਾਣੀ ਥੋੜਾ ਪਹਿਲਾਂ ਲੱਗ ਜੂ। ਕਿੰਨੇ ਦਿਨ ਬਾਅਦ ਲਾਉਣਾ ਚਾਹੀਦਾ ਪਾਣੀ? ਪੂਰੇ ਹੈਂ?
ਬਾਅਦ ਕਹਿੰਦੇ। ਇਹ ਦਵਾਈ ਤੋਂ ਬਾਅਦ, ਸਪਰੇਅ ਦੇ 20 ਦਿਨਾਂ ਬਾਅਦ ਲਾਵੇ।
20 ਦਿਨਾਂ ਬਾਅਦ, ਹੈਂ?
ਹਾਂ, 26 ਨੂੰ ਲੱਗ, 6 ਨੂੰ ਹੋਇਆ, 26 ਨੂੰ ਲਾਉਂਗਾ।
ਠੀਕ ਹੈ।
ਹਾਂ, ਨਾਲੇ ਠੀਕ ਹੈ, ਜਦ ਤੱਕ ਜੇ ਮੀਂਹ ਪੈ ਗਿਆ ਠੀਕ ਹੈ, ਨਹੀਂ ਤੇ ਇੱਕ ਨਹੀਂ ਆ। ਤੇਰੇ ਸਪਰੇਅ ਕਰਨ ਆ ਰਿਹਾ ਕੀੜਾ?
ਹੋਰ ਯਾਰ, ਮੈਂ ਬੀਜੀ ਤੇ ਉਦੋਂ ਨਾ, ਪਰਸੋਂ।
ਰਾਤ ਬੀਜੀ? ਰਾਤ ਨੂੰ?
ਹਾਂ, ਸਾਰੀ ਰਾਤ ਚੱਲਿਆ ਕੰਮ। ਫਿਰ ਉਹ ਨਹੀਂ ਮਿਲਦਾ ਯਾਰ, ਸੁਪਰ ਸੀਡਰ ਦਾ ਨਹੀਂ ਟਾਈਮ।
ਨਹੀਂ, ਫਿਰ ਸਾਰੀ ਰਾਤ ਤਾਂ ਚੱਲਦਾ ਹੀ, ਜੇ ਫਿਰ ਪਿੱਛੇ ਰੇਹ ਰੂ ਤੇ
1% ਵੀ ਨਹੀਂ ਰੁਕਿਆ। ਪਤਾ ਕਿਆ ਚੱਕਰ ਹੈ ਚਾਚੇ, ਆਪਾਂ ਨਾ ਢੱਕਣ ਖੋਲ੍ਹੀ ਜਾਂਦੇ, ਬੰਦ ਕਰੀ ਜਾਂਦੇ ਆ, ਉਹਦੇ ਕਰਕੇ ਹਵਾ ਪੈ ਜਾਂਦੀ ਹੈ ਵਿੱਚ, ਉਹ ਰੇਹ ਇਕੱਠਾ ਹੋ ਜਾਂਦਾ। ਮੇਰਾ ਰੇਹ ਇੱਕ ਵਧੀਆ ਤਾਂ ਪੂਰਾ, ਉਹ ਹੈ ਬਰੀਕ ਦਾਣਾ ਤਾਂ।
ਕਿਹੜਾ ਤਾਂ?
ਆਹ ਦੋਹੇ ਮਿਕਸ ਕਰਕੇ ਬੀਜੇ ਮੈਂ, ਇੱਕ ਸਟੈਟੀ ਵਾਲੇ।
ਹਾਂ।
ਸੁਪਰ।
NPK ਯਾਰ ਉਹ।
ਹਾਂ।
ਉਹ ਤਾਂ ਫਿਰ ਠੀਕ, ਫਿਰ ਚੱਲੀ ਜਾਂਦਾ। ਉਹ ਨਹੀਂ ਰੁਕਦੇ।
ਉਹ ਨਹੀਂ ਰੁਕਦੇ ਹੈਗੇ।
ਉਹ ਨਹੀਂ ਰੁਕਦੇ।
ਤੇ ਫਿਰ ਉਹ ਬੀਜੀ ਉਦਣ ਇਸ਼ੂ ਦਾ ਨਾਲ। ਬਾ ਪਿੱਛੇ ਇੱਕ ਵਾਰੀ ਆਈ, ਦੋ ਵਾਰੀ ਗੇੜਾ ਮਾਰਿਆ, ਮੁੜ ਕੇ ਇੱਕ ਪੋਰ ਨਹੀਂ ਰੁਕਿਆ। ਇੱਕ ਸੁਪਰ ਸੀਡਰ ਆ ਜਿਹੜਾ, ਪਹਿਲੇ ਦਿਨ ਬਹੁਤ ਤੰਗ ਕਰਿਆ ਉਹਨੇ ਸਾਨੂੰ।
ਹਾਂ।
ਜਦ ਉਰੇ ਲਿਆ ਕੇ ਬੀਜੀ ਮੈਂ ਉਧਰ, ਉਹ ਪੋਰ ਰੁਕੀ ਜਾਂਦੇ, ਪੈਪ ਬੈਂਡ ਪਏ ਵੇ ਤੇ।
ਹਾਂ।
ਹੁਣ ਜੱਸ ਨੇ ਵੱਢ ਕੇ ਪੈਪ ਸਿੱਧੇ ਕਰਤੇ, ਹੁਣ ਚੱਲਦਾ। ਉਹ ਤਾਂ 2 ਵਜੇ ਤੱਕ ਬੀਜ ਤੇ ਮੈਂ ਸਾਰੇ ਹੀ, ਵਿਹਲਾ ਹੋ ਗਿਆ। ਹੁਣ ਆਹ ਕੰਮ।
ਚਾਰੇ ਟਾਇਰ ਮੁੜਦੇ ਆ ਇਹਦੇ।
ਹੈਂ, ਹਾਂ।
ਹੈਂ?
ਚਾਹੀਦੀ ਹੈ ਇਹ ਚੀਜ਼ ਹੈ ਤਾਂ ਲੋਟ ਆ। ਲਿਆ ਵੀਰੇ, ਪੈਪ ਪੈਚ ਨੂੰ ਕਰੀਏ।
ਹੈਂ?
ਉਹ ਬਹੁਤ ਏਰੀਆ ਕੱਢਦੀ ਆ।
ਸਹੀ ਗੱਲ।
ਐਤਕੀ ਸੁੱਖ ਵੀ ਇਹ ਨਹੀਂ ਦੇ ਦਿੱਤਾ ਸਾਨੂੰ। ਨਹੀਂ ਸਾਤੇ ਕਿਤੇ ਨਾਲ ਦੀ ਨਾਲ ਸਪਰੇਅ ਆਉਣੀਆਂ ਤੀਆਂ। ਇੱਕ ਬਾਈ
ਇਹਦੇ ਦੂਏ ਨੇ ਤੰਗ ਕਰ ਲਏ ਸਾਲੇ ਨੇ, ਗੱਠਾਂ ਵਾਲਿਆਂ ਨੇ।
ਹਾਂ, ਗੱਠਾਂ ਵਾਲਿਆਂ ਨੇ, ਹੋਰ ਯਾਰ।
ਲਹੂ ਪੀ ਲਿਆ ਉਹਨਾਂ ਨੇ।
ਗੱਠਾਂ ਸਾਡੇ ਹੁਣ ਹੋਰ ਬਣਾ। ਹੈਂ? ਹਾਂ, ਉਹ ਆ ਬਾਈ। ਇੱਥੇ ਇਕੱਠੇ ਹੀ ਆ ਬਸ।
ਇੱਧਰਲੇ ਪਰਲੇ।
ਹਾਂ।
ਇਹਦੇ ਹੀ ਵਾਹੇ ਹੋਏ ਆ ਉਰੇ।
ਉਹ ਬਾਈ ਵੀ ਮੇਰੇ ਆ, ਇੱਕ ਹੋਰ ਆ ਇਹਦੇ ਤਾਏ ਨਾਲ ਦੇ ਆ ਦੂਏ, ਜੱਗੇ ਇਹਨਾਂ ਨੇ ਬਾਅਦ ਤੇ ਉਹਦੇ ਬੀਜ ਤੇ ਕਣਕ।
ਚੱਲ ਹੁਣ ਮੈਂ ਕਾਲੇ ਚਾਚੇ ਨੂੰ ਪੁੱਛੂੰਗਾ।
ਇਹਦੇ ਚਾਰੇ ਉਹ ਹੈ।
ਹਾਂ। ਤੇ ਉਹ ਮੈਂ ਸਰੋਂ ਬੀਜ ਦੇਵਾਂ ਹੁਣ ਗੰਨਾ ਬੀਜ ਕੇ ਅੱਜ ਵੀ ਰਿਹਾ, ਮੈਂ ਥੋੜੀ ਬੀਜਣੀ ਉਧਰ ਜਿਹੜੀ ਛੋਟੀ ਖੱਤੀ ਨਹੀਂ ਤੀ।
ਬੀਜ ਦੇ।
ਬੀਜ ਦੇ ਹੁਣ ਤਾਂ।
ਪਹਿਲਾਂ ਮੈਂ ਐ ਸੋਚਦਾ ਵੀ ਵਾਹ ਕੇ ਨਾ ਉਹਨੂੰ ਲੇਜ਼ਰ ਕਰਕੇ ਦੇ ਕਰਦੀ ਯਾਰ, ਹੁਣ ਫਿਰ 5 ਸਾਲ ਔਖਾ ਰਹਿਣਾ ਬੂਟੇ ਲਾਉਣੇ ਮੈਂ।
ਨਾ ਨਾ, ਠੀਕ ਹੈ।
ਕਰਦੀ ਅੱਜ ਵੀਰ ਫਿਰ ਹੈਗਾ ਟਾਈਮ ਹੁਣ?
ਚੰਗੀ ਤਰ੍ਹਾਂ ਸਾਫ਼ ਕਰ ਲੈ ਪੁੱਤ।
ਨਾ, ਟਰੈਕਟਰ ਹੀ ਨਹੀਂ ਉਰੇ।
ਕਿੱਥੇ ਆ?
ਟਰੈਕਟਰ ਰਿਸ਼ਤੇਦਾਰ ਚ ਗਿਆ ਵਾ ਸੁਪਰ ਸੀਡਰ ਲੈ ਕੇ।
ਕਦ ਆਉਣਾ?
ਕਿੱਥੇ ਗਿਆ?
4-5 ਦਿਨ ਤੱਕ ਆਊਗਾ।
ਕਿੱਥੇ ਗਿਆ?
ਸੋਹਣਾ ਲੈ ਕੇ ਗਿਆ ਵਾ ਮਾਮੀ ਦਾ।
ਅੱਛਾ, ਉਹ ਲੈ ਕੇ ਗਏ। ਚੱਲ ਫਿਰ 4-5 ਦਿਨ ਤਾਂ ਮੈਨੂੰ ਵੀ ਲੱਗ ਜਾਣੇ, ਮੈਂ ਵੀ ਬਾਉਣਾ ਉਹਨੂੰ। ਕਰਦਾ ਗੱਲ ਨੂੰ।
ਇਹ ਹੈ ਫਿਰ ਅਗਲੇ ਟਾਇਰ ਦੂਏ ਪਾਸੇ ਨੂੰ ਮੁੜਦੇ ਆ, ਪਿਛਲੇ ਦੂਏ ਪਾਸੇ ਨੂੰ।
ਦੇਖ ਲੈ ਤਕਨੀਕ ਟਰੈਕਟਰਾਂ ਨੂੰ ਵੀ ਚਾਹੀਦਾ।
ਬਰਾਦਰ ਕਰਿਆ ਹੋਇਆ।
ਹੈ।
ਠੀਕ ਹੈ।
ਹਾਂ, ਫਿਰ ਤੂੰ ਕਰਾ ਲਾ ਆਪਣੇ ਵਾਲੇ ਡਰਾਈਵਰ, ਤੂੰ ਕਰਾ ਚਾਚੇ ਆਪਣੇ ਵਾਲੇ ਦੇ। ਨਾ ਵੀ। ਬਹੁਤ ਆ ਪਾਣੀ, ਚਲਾਵਾਂ ਹੋਰ?
ਹਾਂਜੀ ਬਾਈ। ਹੈ।
ਖੋਲ ਦਵਾਂ ਬਾਲ? ਲਾਈਟ ਹੈਗੀ, ਨਾਲ ਦੀ ਨਾਲ ਭਰੀ ਜਾਉਂਗੇ ਚਵੱਚੇ ਦੇ ਨਾਲ।
ਚਲਾ ਦੇ ਇੱਕ ਵਾਰੀ, ਚਲਾ ਦੇ ਇੱਕ ਵਾਰੀ।
ਹੈਂ? ਉਹ ਮੋਗੇ ਹੈਗੇ ਆ, ਫਿਰ ਇਹਨੇ ਨਿਕਲ ਹੀ ਜਾਣਾ ਪਾਣੀ ਨੇ।
ਨਹੀਂ, ਇੰਨਾ ਤਾਂ ਖੜਾ।
ਆਏ ਆ ਇੱਥੇ ਤੱਕ ਇਹ ਪੂਰਾ ਹੀ ਲੈਵਲ ਖੜਾ, ਉਹ ਪੈਪ ਦਾ ਨਹੀਂ ਬੈਂਡ ਪਾਇਆ ਪਿਆ।
ਅੱਛਾ,
ਇਹਦੇ ਚ ਨੂੰ ਨਿਕਲ ਜਾਣਾ, ਆਪਾਂ ਨਾਲ ਦੀ ਨਾਲ ਭਰ ਦੇਣਾ ਜਦੇ।
ਬਸ ਠੀਕ
ਚਲਾ ਦੇਣਾ ਮੋਟਰ। ਲਿਆ ਵੀਰੇ, ਥੱਲੇ ਨੂੰ ਲਾ ਦੇ। ਮੈਂ ਚਾਚਾ ਤਾਂ ਬੀਜਤੀ ਸਾਰੀ ਕਣਕ।
ਫਿਰ ਉਹ ਵੱਧ ਲੈ ਕੇ ਜਾਂਦਾ ਏਰੀਆ ਯਾਰ ਫਿਰ।
ਕਿਹੜਾ
ਇਹ ਵੀ ਬਹੁਤ ਲੱਗੀ।
ਟਰੈਕਟਰ ਵਾਲਾ।
ਨਾ ਨਾ, ਇਹ ਤਿੰਨ, ਹਾਂ, ਡਬਲ ਨਿਕਲਦੇ ਆ।
ਅੱਛਾ, ਇਹਦੇ ਡਬਲ ਹੈ ਬਾਈ। ਡਬਲ ਹੈ ਇਹਦੇ, ਠੀਕ ਹੈ ਠੀਕ ਹੈ।
ਤੇਰੇ ਵਾਲੇ ਦਾ ਤੇਰੇ ਵਾਲੇ ਤੇ ਵੀ ਜ਼ਿਆਦਾ ਜਾਂਦਾ।
ਹਾਂ, ਉਹਦੇ ਨਾਲ ਵੀ ਵੱਧ ਜਾਂਦਾ।
ਹੂੰ, ਤੂੰ ਹੀ ਤੁਰੀ ਫਿਰਦਾ ਫਿਰ, ਉਹ ਐਡਾ ਉਹੀ ਚੱਕਿਆ ਇਹ।
ਬਹੁਤ ਤੇਜ਼ੀ ਨਾਲ ਜਾਂਦਾ।
ਇਹ ਚੈਨ ਕਾਹਦੀ ਲਾਈ ਵੀ ਬਾਈ ਵਿੱਚ ਇਹਨੂੰ
ਹੈ?
54 ਫੁੱਟ ਜਾਂਦਾ ਉਹ ਨਿਕਲਦਾ ਹੁਣ ਬਾਹਰ।
ਖੋਲਣੇ ਨੂੰ?
ਆ ਬੂਮ ਬਾਹਰ ਜਾਂਦਾ।
ਓਕੇ।
ਵਿੱਚੋਂ ਨਿਕਲਦਾ ਨਾ।
ਆ ਇੱਥੇ ਨਾ ਕਸ, ਉਹ ਤੇ ਹੁਣ ਬਦਲਤਾ ਆਪਾਂ ਸਿਸਟਮ, ਨਵੀਂ ਤਕਨੀਕ ਆ ਗਈ।
ਹਾਂ, ਤੂੰ ਇਹ ਤਕਨੀਕਾਂ ਬਦਲੀ ਜਾਂਦਾ।
ਹਾਂ,
ਕਿਆ ਹੋ ਗਿਆ?
ਆ ਇੱਥੇ ਕਸ ਦੇਖੀ, ਆ ਲਾਲ ਵਾਲ ਲੱਗਿਆ ਨਾ ਉੱਤੇ ਟੂਟੀ
ਅੱਛਾ, ਇਹ ਕਿਆ ਚੱਕਰ ਹੋਇਆ?
ਪਹਿਲਾਂ ਕਿਆ ਚੱਕਰ ਦਾ?
ਹੈ।
ਪਹਿਲਾਂ ਕਿਵੇਂ ਦਾ?
ਇਹ ਪੰਪ ਹੋਰ ਲਾਇਆ, ਇਹ ਹੋਰ ਲਾਇਆ ਕਿ ਪਹਿਲਾਂ ਹੀ ਵੀ ਤਾਂ?
ਪਹਿਲਾਂ ਥੱਲੇ ਸੀਗਾ, ਨਹੀਂ ਇਹ ਦੁਬਾਰੇ ਲਵਾਇਆ।
ਬੱਲੇ, ਅਗਲ ਤੇ ਕਸੀ ਚਾਚੇ।
ਚੱਕਦਾ ਨਹੀਂ ਹੋਣਾ।
ਨਹੀਂ ਨਹੀਂ, ਉਹ ਯਾਰ ਫਿਲਟਰ ਪਾਟ ਗਿਆ ਸੀ ਬਾਈ,
ਹੂੰ,
ਅੱਛਾ,
ਗਲੀ ਜਿਹੀ ਨਿਕਲ ਗਈ ਵਿੱਚ ਤੇ ਮੈਂ ਡਾਇਰੈਕਟ ਕਰਤਾ।
ਇਹ ਲੈ, ਇਹ ਦੇਖ ਲੈ ਤਕਨੀਕਾਂ। ਤੂੰ ਕਹਿੰਦਾ ਇਹ ਕਿਆ ਗੱਲ ਆ ਬੜੀ ਆ, ਬਦਲਤਾ ਤਾਂ ਰਾਤੋਂ ਰਾਤ ਚ
ਖੋਲ ਦੇਵਾਂ?
ਹਾਂ, ਆ ਮੜਾ ਕੱਸ ਦੇ ਗਲਾਸ ਮੈਂ
ਇਹ ਕਿੰਨਾ ਕੁ ਗੇਟ ਵਾਲ ਦੇ ਲੈ, ਗੇਟ ਵਾਲ ਦੇ ਲੈ ਕਿੰਨਾ।
ਹੈ।
ਇਹਦਾ ਚੀਕ ਕਢਾ ਦਿੰਦਾ ਇੰਨਾ ਕੁ ਤਾਂ।
ਹੂੰ,
ਹਵਾ ਹੀ ਮਾਰਨੇ ਨੇ।
ਹਾਂ,
ਨਾ ਮੈਂ ਢੱਕਣ ਦੇਖਾਂ ਯਾਰ, ਰੈਂਚ ਕਰਾਉਨੇ ਬੱਕੀ ਬਈ ਸਪਰੇ। ਐਦਾਂ ਨੂੰ ਨਿਕਲਦਾ ਨਾ ਪਾਣੀ, ਸਰ ਜਾਣਾ।
ਬਹੁਤ ਆ। ਕਿਹੜੇ ਨੱਕੇ 'ਚ ਨਿਕਲਿਆ ਹੁੰਦਾ ਇਹ?
ਉਹ ਨੱਕਾ ਆ, ਸਾਰੀ ਲਾਈਨ ਉਹ ਤੱਕ ਚੱਲਦੀ, ਇੱਧਰ ਨੂੰ ਆ ਚੱਲਦੀ ਆ। ਉਰੇ ਦੇ ਫਿਰ ਐ ਚ ਵੀ ਪੈਂਦਾ ਏ। ਆ ਦੂਆ ਥੰਮ ਆ, ਪੱਕੇ ਵਾਲਾ ਥੰਮ ਆ, ਇਹ ਸਾਰੇ ਪਾਸੇ ਜਾਂਦਾ।
ਇਹ ਬਾਈ ਆਪਣੀ ਇਕੱਠੀ ਸਾਰੀ ਜ਼ਮੀਨ, ਤੇ ਇੱਧਰ ਜੱਗੇ ਨਾਲ ਦੀ ਆ ਗਈ ਆ ਲੰਬੀ ਉਹ ਲੰਬੀ ਸਾਰੀ, ਤੇ ਉਹ ਪਰਾਂ ਮੇਰੀ ਰਹਿ ਜਾਂਦੇ। ਜੱਗੇ ਨਾਲ ਕੋਲ ਆ ਵੀ ਆ, ਫਿਰ ਜਿਹੜੀ ਉੱਧਰ ਆ ਖੇਤ ਉਹ ਆਪਣੇ ਕੋਲੇ ਆ ਸਾਰਾ। ਲਓ ਬਾਈ, ਨਾਲ ਦੀ ਨਾਲ ਹੀ ਕੰਮ ਨਿਬੜ ਜਾਣਾ ਹੁਣ। ਤੇ ਚਲੋ ਇੱਕ ਟੈਨਸ਼ਨ ਘਟੀ ਆ, ਕਿਉਂਕਿ ਫੇਰ ਮੈਨੂੰ ਭੱਜ ਨੱਠ ਕਰਨੀ ਪੈਣੀ ਤੀ ਇਹਦੇ ਪਿੱਛੇ, ਤੇ ਮੈਂ ਫੇਰ ਜਾਣਾ ਅੱਜ ਕੰਮ। ਬਾਈ ਇੱਕ ਬੋਲ ਪਰ ਆ ਗਿਆ ਜਦੇ ਭੱਜਿਆ ਬਾਈ। ਤੇ ਬਾਕੀ ਹੁਣ ਚਾਹ ਪਾਣੀ ਦੇ ਕੇ ਆਏ ਆ, ਪਿੰਨੀਆਂ ਪੁੰਨੀਆਂ ਖਿਲਾਉਂਦੇ ਬਾਈ ਨੂੰ। ਤੇ ਬਾਈ ਦਾ ਏਰੀਆ ਬਾਈ ਇੱਧਰ ਮਾਨਸੇ ਵੱਲ ਆ, ਉੱਧਰ ਤੇ ਇੱਥੇ ਆਇਆ ਹੋਇਆ ਵੀ ਕੰਪਨੀ ਵੱਲ ਤੇ ਹੀ ਲੱਗਿਆ ਹੋਇਆ ਇਹ। ਬਾਕੀ ਆਪਣੇ ਵੱਟਾਂ ਵੁੱਟਾਂ ਦੀਆਂ ਬਾਈ ਆਹ ਸਾਰੀਆਂ ਪਾਤੀਆਂ ਸੀ ਆਪਾਂ ਨੇ। ਤੇ ਹੁਣ ਖਾਲਾ ਖੂਲਾ ਇੱਕ ਦਿਨ ਦਿਹਾੜੀ ਪਰ ਬੰਦਾ ਰੱਖਾਂਗੇ, ਨਾਲ ਆਪ ਲਾ ਕੇ ਸਾਰਾ ਕੰਮ ਕਰੀਏ ਇਹਨੂੰ। ਤੇ ਆਹ ਪਰਾਲੀ ਬਾਈ ਬਚੀ ਸੀ ਥੋੜ੍ਹੀ ਜਿਹੀ, ਇਹ ਕੱਢ ਕੇ ਬਾਹਰ ਰੱਖੀ ਵੀ ਤੀ, ਇਹਨੂੰ ਲਾਉਂਦੇ ਕਿਤੇ ਸਾਈਡ ਫਿਰ। ਬਾਕੀ ਵੱਟਾਂ ਵੁੱਟਾਂ ਪਾਈਆਂ ਹੋਈਆਂ, ਵੱਟਾਂ ਦੀ ਹੁਣ ਸਫਾਈ ਸਫੂਈ ਵੀ ਕਰ ਦੇਣੀ ਆ ਜਿਹੜੇ ਸਿਰੇ ਸੁਰੇ ਲਾ ਕੇ। ਤੇ ਇਹਦੇ 'ਚ ਨਾਲ ਛੋਲੇ ਬੀਜ ਕੇ ਜਾਣੇ, ਇੱਕ ਕਿਆਰਾ ਜਵੇ ਦਾ ਬੀਜਣਾ ਆਪਾਂ ਨੇ। ਆਹ ਕਿਆਰਾ ਰੱਖਿਆ ਹੋਇਆ ਔਰ ਇਹ ਬੀਜਿਆ ਨਹੀਂ ਤਾਂ ਮੈਂ ਊਂ ਵਾਹ ਗਿਆ ਤਾਂ ਆਹ ਵਾਲਾ, ਇਹ ਜਵੇ ਦਾ ਬੀਜਣਾ ਉਹ ਚਰੀ ਤੱਕ। ਘੋੜਿਆਂ ਜੋਗਾ ਜਵਾ ਆਪਾਂ ਨੇ ਪਕਾਉਣਾ ਫਿਰ ਉਹ। ਤੇ ਲਸਣ ਲੁਸਣ ਬਹੁਤ ਸੋਹਣਾ ਹੋਇਆ ਹੋਇਆ ਆਪਣਾ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਬਾਕੀ ਬਾਈ ਨੂੰ ਚਾਹ ਪਿਲਾ ਦਈਏ ਪਹਿਲਾਂ ਇੱਕ ਵਾਰੀ। ਹਾਂਜੀ ਬਾਈ, ਬਾਕੀ ਬਹੁਤ ਵੀਰ ਪੁੱਛਦੇ ਆ ਨਾ ਵੀ ਤੁਹਾਡੇ ਵਾਲਾ ਬਾਈ ਬਛੇਰਾ ਕਿਹੜੀ ਲਾਈਨ ਦਾ ਹੈ ਨਾ, ਕਿਹੜੇ ਘੋੜੇ ਦਾ ਇਹ ਬੱਚਾ ਏ, ਵੀ ਕਿੰਨੀ ਉਮਰ ਆ, ਕਿਆ ਹਿਸਾਬ ਕਿਤਾਬ ਇਹਦਾ। ਤੇ ਵੀਰੇ ਇਹ ਹੈਗਾ ਏ ਬਾਕੀ ਇਹ 11 ਕੁ ਮਹੀਨੇ ਦਾ ਹੋ ਚੱਲਿਆ ਇਹ ਹੁਣ। ਤੇ ਬਾਈ ਵੀਡੀਓ ਪ੍ਰੋਪਰ ਬਣੀ ਨਹੀਂ ਹੈਗੀ, ਤੇ ਮੈਂ ਵੀਡੀਓ ਥੋੜ੍ਹੀ ਜੋੜ ਕੇ ਹੀ ਲਾ ਕੇ ਫਿਰ ਮੈਂ ਕਿਹਾ ਚਲੋ ਬੋਲ ਕੇ ਜਾਣਕਾਰੀ ਦੇ ਦਿੰਦੇ ਹਾਂ। ਅੱਜ ਬਲੌਗ ਪੂਰਾ ਹੋਇਆ ਨਹੀਂ ਤਾਂ ਥੋੜ੍ਹਾ ਜਿਹਾ ਕੰਮ ਸੀਗਾ ਆਪਾਂ ਨੂੰ। ਤੇ ਬਾਕੀ ਇਹ ਬਾਕਰਪੁਰ ਵਾਲੇ ਬਾਈ ਨੂਰੇ ਦਾ, ਉਹਦੀ ਤੁਹਾਨੂੰ ਮੈਂ ਅੱਗੇ ਕਲਿੱਪ ਲਾਉਣਾ ਵੀ ਕਿਹੜਾ ਘੋੜਾ।
ਬਾਕੀ ਜੀ ਆਹ ਇਹ ਬਾਕਰਪੁਰ ਵਾਲਾ ਨੂਰਾ ਘੋੜਾ, ਤੇ ਇਹਦੀ ਵੀ YouTube ਪਰ ਤੇ ਵੀਡੀਓ ਚੱਕ ਕੇ ਲਾਈ ਆ ਮੈਂ, ਹੈ ਵੀ ਥੋੜ੍ਹੀ ਜਿਹੀ ਪੁਰਾਣੀ ਆ ਇਹ। ਤੇ ਹੁਣ ਦੀ ਚਲੋ ਆਪਾਂ ਬਾਕੀ ਜਾ ਕੇ ਕਿਸੇ ਟਾਈਮ ਜਾ ਕੇ ਵੀਡੀਓ ਬਣਾ ਕੇ ਆਉਂਗੇ। ਤੇ ਘੋੜੇ 'ਚ ਬਾਈ ਗੁਲਾਬੀਪਣ ਬਹੁਤ ਹੈ ਇਹਦੇ 'ਚ ਵੀ, ਤੇ ਨਾਮ ਵੀ ਚੰਗਾ। ਬਾਕੀ ਜਿਹੜੇ ਘੋੜੇ ਵਾਲੇ ਵੀਰ ਆ ਮੇਰੇ ਸਾਰੇ ਹੀ ਜਾਣਦੇ ਆ ਹਨਾ ਬਾਕਰਪੁਰ ਵਾਲੇ ਨੂਰੇ ਨੂੰ। ਬਾਕੀ ਜੀ ਤੁਸੀਂ ਸਾਰੇ ਹੀ ਜਾਣਦੇ ਆ ਨਾ ਬਾਕਰਪੁਰ ਵਾਲੇ ਨੂਰੇ ਨੂੰ, ਤੇ ਆਪਾਂ ਇਹਦੀ ਕਿਤੇ ਵੀਡੀਓ ਜਾ ਕੇ ਜ਼ਰੂਰ ਕਰਕੇ ਆਉਂਗੇ ਜਦੋਂ ਟਾਈਮ ਮਿਲਿਆ ਆਪਾਂ ਨੂੰ, ਨਾਲੇ ਦੇਖ ਕੇ ਆਵਾਂਗੇ। ਇਹ ਬਹੁਤ ਪੁਰਾਣੀ ਵੀਡੀਓ ਆ ਬਾਈ, ਮੈਂ YouTube ਪਰ ਤੇ ਚੱਕੀ ਆ, ਮੈਂ ਕਿਹਾ ਚਲੋ ਤੁਹਾਨੂੰ ਦਰਸ਼ਨ ਕਰਾ ਦਿੰਦੇ ਆ ਵੀ ਇਹ ਘੋੜਾ ਬਾਈ ਨੂਰਾ ਬਾਕਰਪੁਰ ਵਾਲਾ। ਤੇ ਇਹਦੇ ਬਾਈ ਬੱਚੇ ਬੁੱਚੇ ਵੀ ਬਹੁਤ ਚੰਗੇ ਚੰਗੇ ਆ ਰਹੇ ਆ, ਤੇ ਚੰਗਾ ਨਾਮ ਕਰਿਆ ਹੋਇਆ ਘੋੜੇ ਦਾ। ਬਾਕੀ ਜੀ ਆਪਣੀ ਕਿਸਮਤ ਦਾ ਆ, ਤੇ ਹੁਣ ਕਿਵੇਂ ਦਾ ਤਿਆਰ ਹੁੰਦਾ ਆਪਣੇ ਕੋਲ। ਆਪਾਂ ਵੀ ਦਿਲ ਜਾਨ ਲਾ ਕੇ ਬਈ ਸੇਵਾ ਕਰਦੇ ਆ ਪੂਰੀ ਇਹਦੀ ਵਧੀਆ। ਬਾਕੀ ਜੀ ਤੁਹਾਨੂੰ ਦਿਖਾਵਾਂਗੇ ਕਿਤੇ ਵੀਡੀਓ 'ਚ ਜਾ ਕੇ ਪੂਰੀ। ਤੇ ਅੱਜ ਵੀਡੀਓ ਬਣੀ ਨਹੀਂ ਤੀ, ਚਲੋ ਮੈਂ ਕਿਹਾ ਤੁਹਾਨੂੰ ਇਹਦੀ ਵੀ ਜਾਣਕਾਰੀ ਦੇ ਦਈਏ ਵੀ ਆਪਣਾ ਇਹਦਾ ਬੱਚਾ ਹੈ ਬਾਈ। ਉੱਦਣ ਵੀ ਪ੍ਰੋਪਰ ਵੀਡੀਓ ਬਣੀ ਨਹੀਂ ਤੀ ਵੀ ਕਿਹਦਾ ਬੱਚਾ ਹੈ ਆਪਣਾ, ਕਿਹੜੀ ਲਾਈਨ ਦਾ ਹਨਾ। ਬਾਕੀ ਜੀ ਚਲੋ ਆਪਣੇ ਲੋਕਲ ਹੀ ਆ ਘੋੜਾ, ਹੈ ਤਾਂ ਮੋਹਾਲੀ 'ਚ ਪੈ ਜਾਂਦਾ ਬਾਕਰਪੁਰ, ਤੇ ਆਪਾਂ ਨੂੰ ਬਹੁਤੀ ਜ਼ਿਆਦਾ ਦੂਰ ਨਹੀਂ, ਆਪਾਂ ਜ਼ਰੂਰ ਜਾ ਕੇ ਵੀਡੀਓ ਕਰਕੇ ਆਉਂਗੇ ਇਹਦੀ, ਤੇ ਬਾਕੀ ਤੁਹਾਨੂੰ ਵੀ ਜ਼ਰੂਰ ਦਿਖਾਵਾਂਗੇ। ਤੇ ਜਿਹੜੀ ਹੁਣ ਮਿਲਾਇਆ ਬਾਈ ਉਹ ਸਮੁੰਦਰ ਵਾਲੀ ਲਾਈਨ ਦਾ ਆ ਗਿਆ ਘੋੜਾ, ਉਹ ਸਮੁੰਦਰ ਦਾ ਡਾਇਰੈਕਟ ਆ, ਜਿਹੜੀ ਆਪਾਂ ਸਹਿਬਾ ਮੇਟ ਕਰਾਈ ਹੈ ਜਿਹੜੇ ਤੋਂ। ਬਾਕੀ ਤੁਹਾਨੂੰ ਉਹਦੀ ਵੀ ਜਾਣਕਾਰੀ ਜ਼ਰੂਰ ਦਵਾਂਗੇ। ਤੇ ਹੁਣ ਇੱਕ ਮਹੀਨੇ ਬਾਅਦ ਆਪਾਂ ਬਾਈ ਚੈੱਕ ਕਰਾਉਣੀ ਆ ਸਹਿਬਾ ਆਪਣੀ, ਫਿਰ ਦੇਖਦੇ ਹਾਂ।
ਕਿਤੇ ਨਾ ਕਿਤੇ ਇਹ ਵੀ ਲੱਗਦਾ ਵੀਰੇ, ਜਿਵੇਂ ਹੁਣ ਚੰਗੀ ਡਾਈਟ ਦਿੰਦੇ ਹਾਂ ਆਪਾਂ, ਚੰਗੀ ਘੋੜਿਆਂ ਨੂੰ ਫੀਡ ਦਿੰਦੇ ਹਾਂ, ਉਹਦੇ ਨਾਲ ਹੈਲਥ ਵਾਈਜ਼ ਵੀ ਬਹੁਤ ਚੰਗਾ ਰਹਿੰਦਾ, ਹੈਲਥ ਇਸ਼ੂ ਵੀ ਨਹੀਂ ਆਉਂਦੇ ਕੋਈ।
ਬਿਲਕੁਲ ਨਹੀਂ ਆਉਂਦਾ ਜੀ।
ਹਨਾ। ਤੇ ਇੱਕ ਤੁਸੀਂ ਵੀਰੇ ਕਿਵੇਂ ਵੀ ਕਿੰਨੀ ਕੁ ਕੁਆਂਟੀਟੀ ਦੇ ਵਿੱਚ ਦੇ ਦਿੰਦੇ ਹੋ ਫੀਡ? ਇੱਕ ਦਿਨ ਚ ਕਿੰਨੇ ਕੁ ਖਾ ਜਾਂਦਾ ਤੁਹਾਡਾ ਬਛੇਰਾ ਫੀਡ?
ਬਾਈ ਜੀ, ਰਿਕਮੈਂਡ ਤਾਂ ਉਹ ਜ਼ਿਆਦਾ ਕਰਦੇ ਆ, ਮਤਲਬ 2 ਕਿਲੋ ਪਰ ਟਾਈਮ ਦੀ ਕਰਦੇ ਆ, ਪਰ ਆਪਾਂ ਤੋਂ 1 ਕਿਲੋ ਤੋਂ ਉੱਤੇ ਕਦੇ ਵੀ ਨਹੀਂ ਪਾਈ।
ਹਾਂ, ਅੱਛਾ ਜੀ।
ਪਰ ਟਾਈਮ ਦੀ।
ਇੱਕ ਟਾਈਮ ਵੀ 3 ਕਿਲੋ ਫੀਡ ਦਿੰਦੇ ਹੋ?
ਤਿੰਨ ਟਾਈਮ ਦਿੰਦੇ ਹਾਂ ਅਸੀਂ। ਹਾਂ, ਪਰ ਡੇ।
ਇਨਫ ਆ ਵੀਰੇ, ਘੋੜਾ ਰੱਜ ਜਾਂਦਾ ਵਧੀਆ ਹਨਾ?
ਬਿਲਕੁਲ ਜੀ, ਬਿਲਕੁਲ ਜੀ, ਤੁਹਾਡੇ ਸਾਹਮਣੇ ਆਏ ਤਾਂ।
ਤੇ ਹਾਂ, ਵੈਲ ਮੇਨਟੇਨ ਰਹਿੰਦਾ ਜੀ।
ਹਾਂਜੀ ਹਾਂਜੀ।
ਤੇ ਇਹਦੀ
सफल घोड़ा पालक का अश्व फीड काम करे आसान, दे सेहत, ग्रोथ और चमक, जो है घोड़े की शान। अपने कीमती घोड़ों को कॉलिक जैसी दुर्घटनाओं से बचाएं। तुरंत ही फोन लगाएं।